ਅਸੀਂ ਅੱਗੇ ਕਹੀਏ ਵੀਰੇ ਦੀ ਤਨਖਾਹ ਜਿਹੜੀ ਆਉਂਦੀ ਜਾਂਦੀ ਕਿੱਥੇ ਆ? ਤੁਸੀਂ ਆਪਣੇ ਪੇਕਿਆਂ ਨੂੰ ਦੇ ਕੇ ਆਉਂਦੇ ਜੇ ਸਾਰੀ, ਸਾਨੂੰ ਸਾਰਾ ਪਤਾ ਲੱਗ ਗਿਆ ਵਾ।
ਨੀ ਤੂੰ ਮੇਰੀਆਂ ਸੂਹਾਂ ਰੱਖਦੀ ਆ?
ਭਾਬੀ, ਇਹ ਗੱਲ ਬਹੁਤ ਗਲਤ ਆ ਤੁਹਾਡੇ ਵਾਸਤੇ, ਇਦਾਂ ਨਹੀਂ ਕਰਨਾ ਚਾਹੀਦਾ ਤੁਹਾਨੂੰ।
ਕੋਈ ਨਹੀਂ, ਆਪਣੇ ਘਰ ਵਾਲੇ ਦੀ ਕਮਾਈ ਦਿੰਨੀ ਆ।
ਵਾਹ ਤੇਰੇ ਘਰ ਵਾਲਾ ਗਰਮੀ 'ਚ ਮਰਦਾ ਤੇ ਪੇਕਿਆਂ ਨੂੰ ਤੱਤੀ ਵਾ ਵੀ ਨਾ ਲੱਗੇ।
ਪੂਰੀ ਵੀਡੀਓ ਸਾਡੇ ਚੈਨਲ ਤੇ ਅਪਲੋਡ ਆ, ਪਲੀਜ਼ ਜਾ ਕੇ ਚੈੱਕ ਕਰ ਲਿਓ।
ਸਾਰੀ ਦਿਹਾੜੀ ਮੈਂ ਕੰਮ ਕਰਦਾ। ਮੈਂ ਇਹ ਨਹੀਂ ਕਹਿੰਦਾ ਕਿ ਤੂੰ ਆਪਣੇ ਪੇਕਿਆਂ ਦੀ ਮਦਦ ਨਾ ਕਰ, ਤੇ ਪੇਕਿਆਂ ਨੂੰ ਏਸੀ ਲੈ ਕੇ ਦੇਣਾ, ਗੱਡੀਆਂ ਲੈ ਕੇ ਦੇਣੀਆਂ, ਇਹ ਕਿਹੋ ਜਿਹੇ ਸ਼ੌਂਕ ਪੁਗਾਉਣ ਵਾਸਤੇ ਮਦਦ ਕਰਨੀ ਹੁੰਦੀ ਹੈ? ਭਰਾ ਤੇਰਾ ਕੁਝ ਕੰਮ ਨਹੀਂ ਕਰਦਾ, ਤੁਸੀਂ ਉਹਨੂੰ ਨਾ ਆਪਣੇ ਪੈਸਿਆਂ ਦੇ ਉੱਤੇ।